ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਖਾਲਸਾ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਸ ਕਰਦੀ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੈਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ ਕਿ ਥੋੜ੍ਹੀ ਜਿਹੀ ਵੀਡੀਓ ਲੰਬੀ ਹੋਊਗੀ, ਕਿਸੇ ਲੈਵਲ ਤੇ ਵੀਡੀਓ ਆ, ਇਸ ਕਰਕੇ ਮੈਂ ਵੀਡੀਓ ਤਾਂ ਪਹਿਲਾਂ ਹੀ ਕਹਿੰਦੀ ਹਾਂ ਕਿ ਵੀਡੀਓ ਜ਼ਰੂਰ ਵੇਖਿਓ, ਪੂਰੀ ਵੇਖਿਓ, ਸਾਰੀ ਵੇਖਿਓ। ਜੇ ਤੁਹਾਨੂੰ ਕੋਈ ਗਲਤ ਲੱਗਿਆ ਤਾਂ ਦਾਸ ਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਹਾਂ, ਇਸ ਜਗ੍ਹਾ ਤੇ ਗਲਤ ਹੈ। ਹਾਂਜੀ ਖਾਲਸਾ ਜੀ, ਆਪਾਂ ਟਾਈਮ ਵੇਸਟ ਕਰਨ ਤੋਂ ਪਹਿਲਾਂ ਹੀ ਵੀਡੀਓ ਸ਼ੁਰੂ ਕਰਦੇ ਹਾਂ। ਮੇਰੇ ਕੋਲੇ ਵੀਡੀਓ ਆਈ ਵੀ ਆ ਤੇ ਮੈਂ ਦੇਖੀ ਵੀ ਆ। ਜਿਹੜੇ ਕਿ ਕਥਾਵਾਚਕ ਹੈਗੇ ਨੇ ਸਰਬਜੀਤ ਸਿੰਘ ਧੁੰਦਾ। ਦੇਖੋ ਕਿ ਮੈਂ ਕਲਿੱਪ ਨਹੀਂ ਲਾਉਂਗੀ ਉਹਨਾਂ ਦੀ, ਕਿਉਂਕਿ ਇਹ ਮੇਰੇ ਬੇਟੇ ਬੰਨੀਓਂ ਮੈਂ ਮਨ੍ਹਾ ਕੀਤੀ ਗਈ ਹੈ। ਵੈਸੇ ਤਾਂ ਮੈਂ ਉਹਨਾਂ ਦੀ ਕਲਿੱਪ ਲਾਉਣੀ ਸੀ। ਉਹਨਾਂ ਨੇ ਚੁਪਹਿਰਾ ਸਾਹਿਬ ਤੇ ਇੱਕ ਵੀਡੀਓ ਪਾਈ ਆ। ਦੇਖੋ, ਦਾਸ ਨੇ ਵੀ ਅੱਜ ਚੁਪਹਿਰਾ ਸਾਹਿਬ ਕੱਟਿਆ ਤੇ ਦਾਸ ਤਾਂ 8-9 ਸਾਲਾਂ ਤੋਂ ਹੁਣ ਚੁਪਹਿਰਾ ਸਾਹਿਬ ਕੱਟਦੇ ਆ ਰਹੇ ਆ, ਤੁਹਾਨੂੰ ਪਤਾ ਹੀ ਆ। ਤੇ ਵੈਸੇ ਮੈਨੂੰ ਵਲ ਫੇਰ ਵਾਲੀਆਂ ਗੱਲਾਂ ਨਹੀਂ ਆਉਂਦੀਆਂ, ਮੈਂ ਇੱਕ ਸਿੱਧੀ ਤੇ ਸਧਾਰਨ ਔਰਤ ਆ। ਮੈਂ ਇੱਕ ਚਲਾਕੀ ਫਲਾਕੀ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਨਾ ਕਰਾਂ, ਨਾ ਮੈਂ ਕਿਸੇ ਨੂੰ ਬੈਡ ਕਮੈਂਟ ਕਰਾਂ, ਨਾ ਕਿਸੇ ਤੋਂ ਸੁਣਾਂ। ਤੇ ਮੈਂ ਸਾਫ਼ ਸੁਥਰੀਆਂ ਜਿਹੜੀ ਵੀ ਮੈਂ ਗੱਲ ਕਰਨੀ ਹੁੰਦੀ ਉਹੀ ਕਰਨੀ ਹੁੰਦੀ ਹੈ। ਹਾਂਜੀ, ਆਪਾਂ ਮੁੱਦੇ ਦੀ ਗੱਲ ਕਰਦੇ ਹਾਂ ਕਿ ਇੱਕ ਸਰਬਜੀਤ ਸਿੰਘ ਧੁੰਦਾ ਨੇ ਵੀਡੀਓ ਅਪਲੋਡ ਕੀਤੀ ਹੈ ਚਾਹੇ ਸੋਸ਼ਲ ਮੀਡੀਆ ਤੇ ਵੀ ਚੁਪਹਿਰਾ ਸਾਹਿਬ ਦਾ ਇੱਕ ਨਵਾਂ ਹੀ ਪਖੰਡ ਬਣਾਇਆ ਗਿਆ। ਠੀਕ ਹੈ ਜੀ। ਤੇ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਕਿ ਸਾਨੂੰ ਮਹਾਰਾਜ ਨੇ ਇਹ ਕਿਹਾ ਕਿ ਬਾਣੀ ਅਸੀਂ ਅੱਠੇ ਪਹਿਰ ਪੜ੍ਹਨੀ ਆ ਤੇ ਇਹ ਸਾਨੂੰ ਕਹਿੰਦੇ ਚਾਰ ਪਹਿਰ ਬਾਣੀ ਪੜ੍ਹੋ। ਖਾਲਸਾ ਜੀ, ਦੇਖੋ, ਜਿਹੜੇ ਬੰਦੇ, ਮੈਂ ਇਸ ਗੱਲ ਨਾਲ ਬਿਲਕੁਲ ਵੀ ਐਗਰੀ ਨਹੀਂ, ਜੇ ਤੁਸੀਂ ਇਸ ਗੱਲ ਨਾਲ ਐਗਰੀ ਹੋ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਗਲਤ ਹੈ ਜਾਂ ਸਹੀ ਹੈ। ਅੱਠ ਪਹਿਰ ਬਾਣੀ ਮੰਨਦੇ ਆ ਕਿ ਅੱਠ ਪਹਿਰ ਬਾਣੀ ਗੁਰੂ ਸਾਹਿਬ ਨੇ ਕਿਹਾ ਵੀ ਅੱਠੇ ਪਹਿਰ ਬਾਣੀ ਪੜ੍ਹਨੀ ਆ ਆਪਾਂ। ਤੇ ਮੈਂ ਨਹੀਂ ਕਹਿੰਦੀ ਕਿ 100% ਚੋਂ 50% ਬੰਦੇ ਹੋਣਗੇ ਜਿਹੜੇ ਕਿ ਅੱਠ ਪਹਿਰ ਬਾਣੀ ਪੜ੍ਹਦੇ ਹੋਣਗੇ। ਤੇ ਸ਼ਹੀਦਾਂ ਸਾਹਿਬ ਕਹਿੰਦੇ ਚਾਰ ਪਹਿਰ ਬਾਣੀ ਪੜ੍ਹੀ ਜਾਂਦੀ ਹੈ, ਚੌਥਾ ਪਹਿਰ ਕਹਿੰਦੇ ਆ ਤੁਸੀਂ ਬਾਣੀ ਪੜ੍ਹਦੇ ਹੋ। ਹਾਂਜੀ, ਇਹ ਗੱਲ ਸੱਚ ਹੈ ਕਿ ਚੌਥਾ ਪਹਿਰ ਹੀ ਬਾਣੀ ਦਾ ਕਿਹਾ ਜਾਂਦਾ ਕਿ ਚੌਥਾ ਪਹਿਰ ਆ, ਠੀਕ ਹੈ। ਪਰ ਮੇਰੀ ਗੱਲ ਸੁਣ, ਜਿਹੜੇ ਬੰਦੇ ਕਦੇ ਜਪਜੀ ਸਾਹਿਬ ਨਹੀਂ ਪੜ੍ਹਦੇ ਸੀ, ਜਿਹੜੇ ਕਦੇ ਬੰਦੇ ਰਹਿਰਾਸ ਨਹੀਂ ਕਰਦੇ ਸੀ, ਕਦੇ ਬੰਦਿਆਂ ਨੇ ਰੱਬ ਦਾ ਨਾਮ ਨਹੀਂ ਲਿਆ ਸੀ, ਤੇ ਜਿਹੜੇ ਬੰਦੇ ਚਲੋ ਅੱਜ ਚਾਰ ਪਹਿਰ ਪੜ੍ਹਨ ਲੱਗ ਗਏ ਬਾਣੀ ਸ਼ਹੀਦਾਂ ਸਾਹਿਬ ਜਾ ਕੇ, ਜਾਂ ਘਰ ਵੀ ਚਾਰ ਪਹਿਰ ਬਾਣੀ ਪੜ੍ਹਨ ਲੱਗ ਗਏ, ਉਹਦੇ ਵਿੱਚ ਕੀ ਗਲਤ ਹੋ ਗਿਆ?
ਉਹਨਾਂ ਦਾ ਕੋਈ ਮਾੜਾ ਤਾਂ ਨਹੀਂ ਹੋਇਆ, ਭਲਾ ਹੀ ਹੋਇਆ ਨਾ। ਅਤੇ ਇਹਨੂੰ ਪਖੰਡ ਦਾ ਰੂਪ ਕਿਉਂ ਦੱਸਿਆ ਗਿਆ? ਉਸ ਤੋਂ ਬਾਅਦ ਆਉਂਦੀ ਹੈ ਗੱਲ, ਹਾਂ ਮੈਂ ਕਹਿੰਦੀ ਹਾਂ ਕਿ ਗੁਰੂ ਸਾਹਿਬ ਦਾ ਬਚਨ ਹੈ ਕਿ ਅੱਠੋਂ ਪਹਿਰ ਬਾਣੀ ਪੜ੍ਹਨੀ ਹੈ, ਅੱਠ ਪਹਿਰ ਗੁਰੂ ਅਰਾਧੀਐ, ਅੱਠ ਪਹਿਰ ਗੁਰੂ ਅਰਾਧਨ ਲਈ ਦੱਸਿਆ, ਠੀਕ ਹੈ। ਇਹ 'ਤੇ ਬਾਬਾ ਦੀਪ ਸਿੰਘ ਜੀ ਦੇ ਤੇ ਸ਼ਹੀਦਾਂ ਸਾਹਿਬ ਜੋ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਉਹਦੇ ਬਾਣੀ ਚਾਰ ਪਹਿਰ ਪੜ੍ਹੀ ਜਾਂਦੀ ਹੈ, ਠੀਕ ਹੈ ਜੀ। ਹਾਂ, ਅਤੇ ਇਸ ਗੱਲ ਨਾਲ ਆਪਾਂ ਵੀ ਸਹਿਮਤ ਹਾਂ। ਅਤੇ ਪਰ ਜਿਹੜੇ ਬੰਦੇ ਕਦੇ ਕੀ ਰੱਬ ਦਾ ਨਾਮ ਨਹੀਂ ਲੈਂਦੇ ਸੀ, ਜੋ ਅੱਜ ਦਾ ਯੂਥ ਹੈ, ਇਹਨਾਂ ਨੂੰ ਗੁਰਬਾਣੀ ਬਾਰੇ ਬਿਲਕੁਲ ਵੀ ਨੌਲੇਜ ਹੈ ਨਹੀਂ ਸੀ, ਤਾਂ ਜਿਹੜੇ ਅੱਜ ਸਾਰੇ ਸੁਖਮਨੀ ਸਾਹਿਬ ਵੀ ਪੜ੍ਹਨ ਲੱਗ ਗਏ ਅਤੇ ਨਿਤਨੇਮ ਵੀ ਕਰਨ ਲੱਗ ਗਏ, ਹਰ ਘਰ ਦੇ ਵਿੱਚ ਬਾਣੀ ਪੜ੍ਹੀ ਜਾਣ ਲੱਗ ਗਈ। ਚਲੋ ਚਾਰ ਪਹਿਰ ਹੀ ਸਹੀ, ਬਾਣੀ ਤਾਂ ਪੜ੍ਹੀ ਲੱਗ ਗਈ, ਸਿੱਧੇ ਪਾਸੇ ਰਸਤੇ ਬੱਚੇ ਲੱਗ ਤਾਂ ਗਏ ਨਾ, ਜੋ ਕੋਈ ਮਾੜੇ ਰਸਤੇ ਤਾਂ ਨਹੀਂ ਲੱਗੇ ਨਾ, ਸਹੀ ਰਸਤੇ ਲੱਗੇ ਆ। ਜਦੋਂ ਹੌਲੀ ਹੌਲੀ ਚਾਰ ਪਹਿਰ ਪੜ੍ਹਦੇ ਪੜ੍ਹਦੇ ਤਾਂ ਉਹ ਅੱਠ ਪਹਿਰ ਵੀ ਬਾਣੀ ਪੜ੍ਹਨ ਲੱਗ ਜਾਣਗੇ। ਚੁਪਹਿਰਾ ਸਾਹਿਬ ਕੋਈ ਐਡੀ ਮਾੜੀ ਚੀਜ਼ ਹੈ? ਮੈਂ ਨਹੀਂ ਮੰਨਦੀ। ਪਰ ਅਸੀਂ ਜੋ ਇਹ ਬਾਣੀ ਪੜ੍ਹ ਕੇ ਖੱਟਿਆ, ਬਹੁਤ ਕੁਛ ਖੱਟਿਆ, ਮਹਾਰਾਜ ਨੇ ਬਹੁਤ ਝੋਲੀਆਂ ਭਰੀਆਂ ਨੇ। ਜੋ ਸੰਗਤ ਨੇ, ਸੰਗਤ ਮੇਰੇ ਨਾਲ ਕੱਟ ਵੀ ਰਹੀ ਹੈ ਚੁਪਹਿਰਾ ਸਾਹਿਬ, ਜੋ ਅਸੀਂ ਕੱਟਿਆ ਪਹਿਲਾਂ, ਜੋ ਵੀ ਅਸੀਂ ਸੰਗਤ ਨੇ ਵੀ ਕੱਟਿਆ, ਸੰਗਤ ਰੂਪੀ ਦੇ ਵਿੱਚ ਵੀ ਅਸੀਂ ਚੁਪਹਿਰਾ ਸਾਹਿਬ ਕੱਟਿਆ, ਉਹ ਸੰਗਤ ਨੂੰ ਵੀ ਮਹਾਰਾਜ ਨੇ ਸਾਰੀਆਂ ਦਾਤਾਂ ਦਿੱਤੀਆਂ। ਤਾਂ ਪਰ ਅਸੀਂ ਮਾੜਾ ਨਹੀਂ ਕਹਿੰਦੇ, ਜੋ ਕਈ ਕਹਿਣਾ ਕਿਸੇ ਨੇ ਕਹਿ ਲਓ, ਪਰ ਗੁੱਸਾ ਬਹੁਤ ਆਇਆ ਸੀ ਜੋ ਉਹਨੇ ਗੱਲਾਂ ਬੋਲੀਆਂ। ਕੈਨੇਡਾ ਵਾਲੀ ਕਿਰਨ ਦੀਦੀ ਹੈ ਜਿਹੜੇ, ਉਹਨਾਂ ਨੇ ਇੱਕ ਪੋਸਟ 'ਚ ਪਾਇਆ ਸੀਗਾ ਵੀ ਇਸ ਗੱਲ ਨਾਲ ਤਾਂ ਆਪਾਂ ਵੀ ਹੈਗੇ ਆ ਵੀ ਘਰੋਂ ਆਪਾਂ ਦੇਗ ਬਣਾ ਕੇ ਗੁਰੂ ਘਰ ਲਿਜਾਂਦੇ ਹਾਂ ਅਤੇ ਉਦੋਂ ਆਪਣੇ ਜੋੜੇ ਜੁੱਤੀ ਪਾਏ ਹੁੰਦੇ ਆ, ਆਪਾਂ ਗੁਰੂ ਘਰ ਨੰਗੇ ਪੈਰੀਂ ਤਾਂ ਨਹੀਂ ਜਾਂਦੇ, ਜੋੜੇ ਪਾ ਕੇ ਜਾਂਦੇ ਹਾਂ। ਉਹਨਾਂ ਨੇ ਦੀਦੀ ਨੇ ਇਹ ਬੋਲਤਾ ਵੀਡੀਓ 'ਚ ਇੱਕ ਵਿੱਚ ਬੋਲਤਾ ਸੀ ਕਿਰਨ ਦੀਦੀ ਨੇ ਸਰੀ ਵਾਲੀ ਵੀ ਤੁਸੀਂ ਜਦੋਂ ਕਿ ਰਸਤ ਲੈ ਕੇ ਆਉਣੀ ਆ, ਸੁੱਕੀ ਰਸਤ ਲੈ ਕੇ ਆਇਆ ਕਰੋ, ਸੁੱਕੀ ਰਸਤ ਗੁਰਦੁਆਰਾ ਸਾਹਿਬ ਦੇਗ ਬਣ ਜਾਂਦੀ ਹੁੰਦੀ ਆ। ਉਸ 'ਤੇ ਵੀ ਉਹਨਾਂ ਨੇ ਬਹੁਤ ਟਿੱਪਣੀ ਕੀਤੀ, ਕਿਉਂਕਿ ਇਸ ਗੱਲ ਤੁਸੀਂ ਵੀ ਸਮਝਦਾਰ ਹੋ, ਜੇ ਆਪਾਂ ਘਰੋਂ ਦੇਗ ਬਣਾ ਕੇ ਲਿਜਾਂਦੇ ਹਾਂ ਤਾਂ ਆਪਣੇ ਵੀ ਜੋੜੇ ਪਾਏ ਹੁੰਦੇ ਆ, ਆਪਾਂ ਪੂਰੀ ਮਰਜ਼ਾਦਾ ਨਾਲ ਨਹੀਂ ਲਿਜਾ ਸਕਦੇ। ਚਲੋ ਕੋਈ ਵੱਡੀ ਗੱਲ ਨਹੀਂ ਹੈਗੀ, ਜੇ ਆਪਾਂ ਗੁਰੂ ਘਰ ਦੇਗ ਬਣਾ ਲਾਂਗੇ, ਕੋਈ ਗੱਲ ਨਹੀਂ ਹੈਗੀ। ਅਤੇ ਗੱਲ ਉੱਥੇ ਆ ਜਾਂਦੀ ਹੁੰਦੀ, ਘਰੋਂ ਬਣਾ ਕੇ ਲੈ ਜਾਓ ਭਲਾ, ਦੇਗ ਤਾਂ ਦੇਗ ਹੁੰਦੀ ਹੈ। ਪਰ ਉਹਨਾਂ ਨੇ ਇਹ ਕਹਿ ਤਾ ਸੀ ਪੈਰਾਂ 'ਚ ਜੋੜੇ ਪਾ ਕੇ ਜਾਂਦੇ ਹਾਂ ਆਪਾਂ, ਮਰਜ਼ਾਦਾ ਨਹੀਂ ਰਹਿੰਦੀ। ਉਸ 'ਤੇ ਵੀ ਇਹਨੇ ਬਹੁਤ ਵੱਡੀ ਟਿੱਪਣੀ ਕੀਤੀ ਆ। ਹੁਣ ਜੇ ਆਪਾਂ ਇਹਨੂੰ ਵਧਾਈ ਜਾਵਾਂਗੇ ਤਾਂ ਬਹੁਤ ਵਧੀ ਜਾਊਗੀ। ਪਰ ਮੈਨੂੰ ਸਾਰੀ ਸੰਗਤ ਜਿੰਨੀ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਵੇਖਦੇ ਹੁੰਦੇ ਨੇ, ਸਾਰੇ ਮੇਰੀ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਓ ਪਲੀਜ਼ ਵੀ ਇਹ ਚੁਪਹਿਰਾ ਸਾਹਿਬ ਸਹੀ ਆ ਜਾਂ ਗਲਤ ਹੈ।
ਦਾਸ ਨੇ ਤਾਂ ਹਰ ਵੀਕ ਕੱਟਣਾ ਹੁੰਦਾ, ਹਰ ਸੰਡੇ ਕੱਟਣਾ ਹੁੰਦਾ ਜੀ। ਕੋਈ ਕੁਛ ਵੀ ਕਹੀ ਜਾਵੇ, ਮੈਂ ਜੋ ਮੈਂ ਬਾਣੀ ਦੇ ਵਿੱਚੋਂ ਇਸ ਦੇ ਵਿੱਚੋਂ ਖੱਟਿਆ, ਕਿਉਂਕਿ ਡੇਲੀ ਬਾਣੀ ਪੜ੍ਹਨ ਤੋਂ ਕੀ ਗੁਰੂ ਸਾਹਿਬ ਰੋਕਦੇ ਨੇ ਕਿ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜੋ ਚੁਪਹਿਰਾ ਸਾਹਿਬ ਕੱਟਦੀ ਨੇ, ਉਹ ਡੇਲੀ ਬਾਣੀ ਪੜ੍ਹਨ ਤੋਂ ਰੋਕਦੇ ਨੇ? ਉਹ ਤਾਂ ਕਹਿੰਦੇ ਨੇ ਵੀ ਤੁਸੀਂ ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਡੇਲੀ ਬਾਣੀ ਪੜ੍ਹਿਆ ਕਰੋ, ਸੁਬਾਹ ਸ਼ਾਮ ਬਾਣੀ ਪੜ੍ਹਿਆ ਕਰੋ, ਸੁਬਾਹ 5 ਬਾਣੀਆਂ ਪੜ੍ਹਿਆ ਕਰੋ, ਸ਼ਾਮ ਨੂੰ ਰਹਿਰਾਸ ਕਰਿਆ ਕਰੋ, ਸੌਣ ਵੇਲੇ ਸੋਹਿਲਾ ਸਾਹਿਬ ਕਰਿਆ ਕਰੋ। ਜੇ ਤੁਹਾਡਾ ਟਾਈਮ ਮਿਲਦਾ, ਜਦੋਂ ਵੀ ਤੁਹਾਡਾ ਟਾਈਮ ਮਿਲਦਾ, ਚੌਪਾਈ ਸਾਹਿਬ ਦਾ ਪਾਠ ਕਰਿਆ ਕਰੋ। ਦੁੱਖ ਆਉਂਦਾ, ਦੁੱਖ ਭੰਜਣੀ ਸਾਹਿਬ ਦਾ ਪਾਠ ਕਰਿਆ ਕਰੋ। ਅਤੇ ਕਿੰਨੀਆਂ ਬਾਣੀਆਂ ਮਹਾਰਾਜ ਨੇ ਦਿੱਤੀਆਂ ਆਪਾਂ ਨੂੰ ਦੁੱਖਾਂ ਕੱਟਣ ਵਾਸਤੇ, ਤਾਂ ਆਪਾਂ ਪੜ੍ਹਦੇ ਨਹੀਂ। ਤਾਂ ਫਿਰ ਇਹਦੇ ਵਿੱਚ ਟਿੱਪਣੀ ਕਰਨ ਦਾ ਤਾਂ ਕੋਈ ਮਤਲਬ ਨਹੀਂ ਹੁੰਦਾ। ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਧੁੰਦਾ ਸਾਹਿਬ ਤੱਕ ਪਹੁੰਚਦੀ ਕਰ ਦਿਓ ਜੀ, ਕਿਉਂਕਿ ਮੈਂ ਉਹਦੀ ਕਲਿੱਪ ਲਾਉਣੀ ਸੀ ਨਾਲ ਆਪਦੀ ਵੀਡੀਓ ਦੇ, ਅਤੇ ਮੇਰੇ ਬੇਟੇ ਨੇ ਥੋੜ੍ਹਾ ਜਿਹਾ ਮਨ੍ਹਾ ਕਰਤਾ ਵੀ ਇਸ ਤਰ੍ਹਾਂ ਠੀਕ ਨਹੀਂ ਹੈਗਾ, ਬਸ ਤੁਸੀਂ ਉੱਦਾਂ ਵੀਡੀਓ ਪਾ ਦਿਓ। ਅਤੇ ਦੇਖੋ ਜੀ, ਉਹਨਾਂ ਇੰਨਾ ਕੀ ਗਲਤ ਬੋਲਣਾ, ਬਹੁਤ ਪਖੰਡ ਦਾ ਰੂਪ ਦੱਸਣਾ ਇੱਕ, ਅਤੇ ਉਹਨਾਂ ਨੇ ਇੱਕ ਚੁਪਹਿਰਾ ਸਾਹਿਬ ਨੂੰ ਪਖੰਡ ਦਾ ਰੂਪ ਦੇ ਤਾ, ਮੈਨੂੰ ਬਿਲਕੁਲ ਵੀ ਨਹੀਂ ਪਸੰਦ ਆਇਆ ਇਹ। ਮੇਰੇ ਕੋਲ ਵੀਡੀਓ 2-3 ਜਣਿਆਂ ਕੋਲੋਂ ਵੀਡੀਓ ਮੇਰੇ ਕੋਲ ਆ ਗਈ ਹੈ, ਪਰ ਮੈਂ ਖੁਦ ਨੇ ਵੀ ਦੇਖੀ ਹੈ ਵੀਡੀਓ। ਵੀਡੀਓ ਦੇ ਵਿੱਚ ਕਾਫੀ ਤੁਹਾਨੂੰ ਪਤਾ ਹੀ ਹੈ ਹੁਣ ਉਹਨੇ ਜੋ ਬੋਲਿਆ ਹੈਗਾ, ਅਤੇ ਆਪਾਂ ਉਹਨੂੰ ਕਹਿਣਾ ਤਾਂ ਕੁਛ ਹੈ ਨਹੀਂ ਗਾ। ਅਤੇ ਪਰ ਮੈਂ ਤੁਹਾਡੀ ਰਾਏ ਮੰਗਦੀ ਆ ਕਿ ਅਸੀਂ ਤਾਂ ਇਸ ਗੱਲ ਤੋਂ ਹੈ ਨਹੀਂ ਗੇ ਵੀ ਉਹਦੇ ਨਾਲ ਸਹਿਮਤ ਨਹੀਂ ਹੈਗੇ। ਅਗਰ ਜੇ ਤੁਸੀਂ ਸਹਿਮਤ ਹੋ, ਤੁਸੀਂ ਸਾਡੇ ਨਾਲ ਸਹਿਮਤ ਹੋ ਤਾਂ ਵੀ ਦੱਸ ਦਿਓ, ਜੇ ਤੁਸੀਂ ਉਹਨਾਂ ਨਾਲ ਸਹਿਮਤ ਹੋ ਤਾਂ ਵੀ ਦੱਸ ਦਿਓ। ਜਿੰਨੇ ਵੀ ਮੇਰੇ ਭੈਣ ਭਰਾ ਚੁਪਹਿਰਾ ਸਾਹਿਬ ਕੱਟਦੇ ਵੀ ਨੇ, ਕਈ ਮੇਰੇ ਭੈਣ ਭਰਾ ਇੱਦਾਂ ਦੇ ਨੇ, ਉਹ ਕਹਿ ਦਿੰਦੇ ਵੀ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਚੁਪਹਿਰਾ ਸਾਹਿਬ ਦੀ ਸੇਵਾ ਦੇਵੇ, ਉਹ ਮਹਾਰਾਜ ਤੋਂ ਮੰਗਦੇ ਆ। ਅਤੇ ਕਿੱਥੇ ਲੋਕ ਇਹੋ ਜਿਹੇ ਕਥਾਵਾਚਕ ਵੀ ਨੇ ਜਿਹੜੇ ਰੋਕੀ ਜਾਂਦੇ ਨੇ ਵੀ ਇਹ ਬਹੁਤ ਗਲਤ ਗੱਲ ਆ, ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਈ। ਅਤੇ ਮੈਂ ਮੇਰੇ ਭੈਣ ਭਰਾਵਾਂ ਨੂੰ ਪਤਾ ਵੀ ਹੈਗਾ ਕਿ ਮੈਂ ਵਲ ਫੇਰ ਪਾ ਕੇ ਗੱਲ ਨਹੀਂ ਕਰਦੀ ਹੁੰਦੀ, ਜੋ ਗੱਲ ਕਰਦੀ ਹੁੰਦੀ ਸਾਫ਼ ਅਤੇ ਸੁਥਰੀ ਸਿੱਧੀ ਜਿਹੀ ਗੱਲ ਕਰਦੀ ਹੁੰਦੀ ਹੈ, ਅਤੇ ਜੋ ਮੇਰੇ ਨਾਲ ਹੁੰਦਾ ਹੁੰਦਾ ਮੈਂ ਉਹੀ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਅਤੇ ਮੈਂ ਲੱਖਾਂ ਤੋਂ ਕੱਖ ਹੋ ਗਈ ਸੀ ਕਿ ਸਾਨੂੰ ਇਹੋ ਜਿਹੇ ਹਾਲਾਤ ਬਣ ਗਏ ਸੀ ਸਾਡੇ ਕਿ ਸਾਨੂੰ ਪ੍ਰਸ਼ਾਦਾ ਵੀ ਆਪਦੇ ਘਰੇ ਨਸੀਬ ਨਹੀਂ ਹੁੰਦਾ ਸੀ, ਅਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਛ ਹੈ। ਅਤੇ ਮੈਂ ਜੋ ਖੱਟਿਆ ਤਾਂ ਮੈਂ ਆਪਦੇ ਮੇਰੇ ਬਾਪੂ ਨੇ, ਮੇਰੇ ਬਾਜਾਂ ਵਾਲੇ ਨੇ ਬੁੱਕਲ 'ਚ ਲਿਆ, ਅਤੇ ਮੇਰੇ ਕਲਗੀਧਰ ਪਿਤਾ ਨੇ ਮੈਨੂੰ ਬਾਬਾ ਦੀਪ ਸਿੰਘ ਦੀ ਉਂਗਲ ਫੜਾ ਕੇ ਅਤੇ ਅੱਗੇ ਤੋਰਿਆ, ਅਤੇ ਅੱਜ ਜਗਜੀਤ ਇੱਥੋਂ ਤੱਕ ਪਹੁੰਚੀ ਹੈ ਜੀ। ਅਤੇ ਬਾਕੀ ਬਹੁਤ ਗੱਲਾਂ ਨੇ, ਵੀਡੀਓ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਤਾ ਸੀ ਵੀ ਲੰਬੀ ਹੋ ਜਾਊਗੀ, ਅਤੇ ਜੇ ਹੁਣ ਇਹਨੂੰ ਵਧਾਈ ਜਾਵਾਂਗੇ ਤਾਂ ਬਹੁਤ ਵਧੀ ਜਾਊਗੀ। ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਮੈਂ ਰਿਕੁਐਸਟ ਕਰਦੀ ਤੁਹਾਡੇ ਅੱਗੇ ਵੀ ਇਹਨੂੰ ਸ਼ੇਅਰ ਕਰ ਦਿਓ। ਅਤੇ ਬਾਕੀ ਮੈਂ ਜਿਹੜੀ ਉਹ ਧੁੰਦਾ ਸਾਹਿਬ ਦੀ ਵੀਡੀਓ ਹੈਗੀ ਹੈ, ਸਰਬਜੀਤ ਸਿੰਘ ਧੁੰਦਾ ਕਥਾਵਾਚਕ ਨੇ ਜਿਨ੍ਹਾਂ ਨੇ ਇਹ ਵੀਡੀਓ ਅਪਲੋਡ ਕੀਤੀ ਹੈ।
ਤੇ ਦੇਖੋ ਜੀ, ਚੁਪਹਿਰਾ ਸਾਹਿਬ ਨੂੰ ਕਦੇ ਵੀ ਪਖੰਡ ਨਹੀਂ ਕਹਿਣਾ, ਤੇ ਜੇ ਤੁਹਾਨੂੰ ਪਖੰਡ ਲੱਗਦਾ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹ ਪਖੰਡ ਹੈ। ਠੀਕ ਹੈ, ਮੈਂ ਤੁਹਾਡੇ ਤੋਂ ਇਹ ਉਮੀਦ ਜ਼ਰੂਰ ਕਰਦੀ ਹਾਂ ਕਿ ਤੁਸੀਂ ਮੈਨੂੰ ਦੱਸਿਓ ਚੁਪਹਿਰਾ ਸਾਹਿਬ ਪਖੰਡ ਹੈ, ਜੇ ਤੁਹਾਨੂੰ ਲੱਗਦਾ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਕਿਉਂਕਿ ਤੁਹਾਨੂੰ ਵੀ ਪਤਾ ਹੀ ਵੀਡੀਓ ਲੰਬੀ ਹੋ ਜਾਂਦੀ ਹੈ। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ। ਚੁਪਹਿਰਾ ਸਾਹਿਬ ਤਾਂ ਦਾਸ ਨੂੰ ਵੀ ਬਹੁਤ ਟਾਈਮ ਹੋ ਗਿਆ ਕੱਟਦੇ ਤੇ ਬਹੁਤ ਕੁਛ ਖੱਟਿਆ ਜੀ, ਪਰਮਾਤਮਾ ਨੇ ਬਹੁਤ ਕੁਛ ਦਿੱਤਾ। ਦੇਹ ਅਰੋਗਤਾ ਤੋਂ ਵੀ ਬਹੁਤ ਰੋਗ ਵੀ ਭਿਆਨਕ ਸੀਗਾ ਜੀ, ਤੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਦੁੱਖ ਦੂਰ ਕੀਤਾ। ਤੇ ਚਲੋ ਜਿਹੜੇ ਦੁਨੀਆ ਤੋਂ ਚਲੇ ਜਾਂਦੇ ਨੇ ਉਹ ਤਾਂ ਵਾਪਸ ਨਹੀਂ ਮਹਾਰਾਜ ਲਿਆ ਕੇ ਆਪਾਂ ਨੂੰ ਦਿੰਦਾ, ਤੇ ਪਰ ਆਪਾਂ ਨੂੰ ਸਬਰ ਜ਼ਰੂਰ ਦੇ ਦਿੰਦਾ ਹੁੰਦਾ। ਤੇ ਚਲੋ ਜੀ, ਹੁਣ ਆਪਾਂ ਇੰਨੀ ਕੁ ਗੱਲਾਂ ਕਰਦੇ ਹੋਏ ਤੇ ਵੀਡੀਓ ਦਾ ਕਰਦੇ ਹਾਂ ਐਂਡ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਤੇ ਮੇਰੇ ਭੈਣ ਭਰਾ ਦੇਸਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਵੀ ਮੇਰੀ ਵੀਡੀਓ ਵੇਖਦੇ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਚੁਪਹਿਰਾ ਸਾਹਿਬ ਪਖੰਡ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਭੈਣ ਭਰਾ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।